ਓ ਮਕੰਦ ਸਿਆਂ।
ਆਇਆ ਦਾਨ ਸਿਆਂ, ਕਿਵੇਂ ਆ?
ਠੀਕ ਆ, ਕੀ ਹਾਲ ਆ?
ਅਰੇ ਬੜੇ ਚਿਰਾਂ ਤੋਂ ਗੇੜਾ ਮਾਰਿਆ।
ਓ ਬਸ ਯਾਰ, ਕਾਹਦਾ, ਢੂਈ ਦੁਖੀ ਜਾਂਦੀ ਸੀ ਤੇ ਦਵਾਈ ਲੈਣ ਗਿਆ ਸੀ।
ਅੱਛਾ।
ਹਾਂ, ਹੋਰ ਸੁਣਾ, ਕਿਵੇਂ ਆ? ਠੀਕ ਆ?
ਵਧੀਆ ਵਧੀਆ, ਤੂੰ ਸੁਣਾ।
ਠੀਕ ਠਾਕ ਆ?
ਹਾਂ, ਹਾਂ।
ਘਰ ਪਰਿਵਾਰ ਠੀਕ ਆ?
ਵਧੀਆ।
ਤੂੰ ਤਾਂ ਮਿਲਣੋਂ ਹੀ ਰਹਿ ਗਿਆ ਯਾਰ, ਪਤਾ ਨਹੀਂ ਕਿੱਥੇ ਜਾਨਾ ਗਾ।
ਆਪਦੇ ਪਰਿਵਾਰ ਦੀ ਦੇ ਗੱਲ ਤੂੰ।
ਬਸ ਠੀਕ ਆ, ਬਸ ਮਹਾਰਾਜ ਦੀ ਕਿਰਪਾ।
ਮੈਨੂੰ ਤਾਂ ਆਪ 2 ਦਿਨ ਹੋ ਗਏ ਬੁਖਾਰ ਚੜ੍ਹਦੇ ਨੂੰ ਭਰਾਵਾ।
ਅੱਛਾ।
ਹੋਰ।
ਚੱਲ ਬਹਿ ਜਾ, ਇੱਥੇ ਬਹਿਨੇ 2 ਮਿੰਟ। ਮੈਂ ਕਿਹਾ ਘਰੇ ਵਿਹਲਾ ਸੀ ਦਵਾਈ ਦੂਈ ਲੈ ਕੇ, ਤੇ ਮੈਂ ਕਿਹਾ ਗੱਲਾਂ ਬਾਤਾਂ ਮਾਰਦੇ ਆ, ਚੱਲ।
ਆ ਜਾ ਬਈ, ਆ ਜਾ, ਜੀ ਆਇਆਂ ਨੂੰ।
ਆ ਜਾ, ਬਹਿ ਜਾ ਤੂੰ ਵੀ, ਨਿਰੰਜਨ ਸਿਆਂ, ਬਹਿ ਜਾ।
ਆ ਜਾ ਭਾਈ ਹਾਕਮ ਸਿੰਘ।
ਉਧਰ।
ਹਾਂ, ਇਹ ਤਾਂ ਬਹੁਤ ਚਿਰ ਦਾ ਕਰਦੇ ਕੰਮ, ਪਿੰਜਰਿਆਂ ਦਾ ਵੀ ਕਰਦੇ ਆ, ਚੁਗਾਠਾਂ ਲਾਉਂਦੇ ਆ, ਖੁੱਡਿਆਂ ਦੀਆਂ ਬਾਰੀਆਂ ਬੂਰੀਆਂ, ਜਾਲ ਜੂਲ ਸਾਰਾ ਕੁਝ ਬਣਾਈਦਾ।
ਅੱਛਾ, ਸਾਰਾ ਕੁਝ ਹੀ ਬਣਾਉਂਦੇ ਆ।
ਤਿੰਨਾਂ ਤਿੰਨ ਮੰਜ਼ਿਲਾਂ।
ਯਾਨੀ ਕਿ ਚੁਗਾਠਾਂ।
ਹਾਂ।
ਬਿਲਡਿੰਗ ਦਾ ਕੰਮ ਕਰਦਾ ਤੇ ਵੱਡਾ ਫਿਰ ਨਾਲ ਹੁੰਦਾ ਕਿ ਕਿਵੇਂ ਆ?
ਬਿਲਡਿੰਗ ਦਾ ਕੰਮ, ਹਾਂ। ਨਹੀਂ, ਵੱਡਾ ਹੈ ਪਿੰਜਰਿਆਂ ਦਾ ਤੇ ਆਹ ਜਾਨਵਰਾਂ ਦਾ ਹੀ ਸੰਭਾਲਦਾ।
ਅੱਛਾ, ਜਾਨਵਰਾਂ ਦਾ ਸੰਭਾਲ।
ਕਰ ਲੈਂਦਾ, ਇਹ ਵੀ ਕਰ ਲੈਂਦਾ ਉਹ ਤਾਂ।
ਅੱਛਾ, ਪਿੰਜਰੇ ਵਗੈਰਾ ਸਾਰੇ ਬਣਾਉਂਦੇ ਆ?
ਸਾਰੇ ਬਣਾਉਂਦੇ ਆ।
ਤੇ ਜੇ ਭਾਈ ਕਿਸੇ ਨੂੰ ਲੋੜ ਹੋਵੇ ਤਾਂ ਜੇ ਮੈਨੂੰ ਕੋਈ ਪੁੱਛ ਹੀ ਲੈਂਦਾ ਹੈ, ਤੇ ਫਿਰ ਆਪਾਂ ਉਹਨੂੰ ਕੀ ਦੱਸੀਏ ਵੀ?
ਮਿਲ ਜਾਣਗੇ, ਜਿਹੜੀ ਚੀਜ਼ ਹੈ, ਜੇ ਕਿਸੇ ਨੇ ਬਣਾਉਣੀ ਤਾਂ ਜੇ ਕੋਈ ਜਿਹੋ ਜਿਹੀ ਵੀ ਚੀਜ਼ ਹੋਵੇ, ਉਹੀ ਬਣ ਜੂਗੀ।
ਸਾਰੀਆਂ ਚੀਜ਼ਾਂ ਬਣਾਉਂਦੇ ਆ?
ਹਾਂ, ਸਾਰੀਆਂ।
ਤੇ ਜਾਨਵਰ ਤੂੰ ਕਦੋਂ ਕੁ ਦੇ ਰੱਖੇ ਹੋਏ ਆ ਯਾਰ? ਮੈਂ ਤਾਂ ਆਏ ਨੂੰ ਬਹੁਤ ਚਿਰ ਹੋ ਗਿਆ, ਆਪਾਂ ਤਾਂ ਉਦੋਂ ਜਦੋਂ ਤੂੰ ਦੁੱਧ ਦਾ ਕੰਮ ਕਰਦਾ ਸੀ, ਉਦੋਂ ਦੇ ਇਕੱਠੇ ਹੋਏ ਨੇ ਆ।
ਹਾਂ।
ਤੇ ਮੈਨੂੰ ਕਬੂਤਰਾਂ ਬਾਰੇ ਤਾਂ ਤੇਰਾ ਪਤਾ ਹੀ ਨਹੀਂ ਸੀ, ਕਬੂਤਰ ਤੂੰ ਕਿਹੜੇ ਵੇਲੇ ਰੱਖੇ ਆ?
ਕਬੂਤਰ ਤਾਂ ਆਪਣੇ ਜਦੋਂ ਮੈਂ ਦੁੱਧ ਲਿਆਉਂਦਾ ਸੀ ਨਾ, ਹਾਂ, ਉਦੋਂ ਵੀ ਰੱਖੇ, ਬਾਕੀ ਸਾਡੇ ਘਰੋਂ ਖੁੱਡਾ ਨਹੀਂ ਲਿਆ ਗਿਆ, ਮੇਰੇ ਪੜਦਾਦੇ ਦੇ ਸੀਗੇ। ਅੱਛਾ। ਰੱਖੇ।
ਠੀਕ ਆ।
ਪੰਜਾਂ ਪੰਜ ਪੀੜ੍ਹੀਆਂ ਹੋ ਗਈਆਂ ਬੁਲਾਰ ਹੋਰਾਂ ਸਾਡੇ।
ਅੱਛਾ, ਬਾਪੂ ਦੇ ਰੱਖੇ ਹੋਏ ਸੀ।
ਰੱਖੇ, ਖੁੱਡੇ ਨਹੀਂ ਢਾਏ ਘਰੋਂ ਬਸ।
ਅੱਛਾ, ਬਾਪੂ ਜੀ ਦੇ ਸੀ।
ਹਾਂ।
ਤੇ ਫਿਰ ਇਹ ਕਬੂਤਰ ਤੂੰ ਆਪਦੇ ਕਿਤੋਂ ਲਿਆਂਦੇ ਸੀ, ਕਿਸੇ ਦੇ ਘਰੋਂ ਲਿਆਂਦੇ ਸੀ ਕਿ ਕਿਵੇਂ ਸੀ?
ਲਿਆਂਦੇ ਆ, ਕਈਆਂ ਤੋਂ ਲਿਆਂਦੇ ਆਪਾਂ ਕਬੂਤਰ, ਉਹ ਨਹੀਂ ਗੱਲ ਕੋਈ।
ਕਿਤੋਂ ਕਿਤੋਂ ਲਿਆਂਦੇ ਆ?
ਇਹ ਹੁਣ ਮੁੰਡਿਆਂ ਨੇ ਲਿਆਂਦੇ ਸੀ। ਪਹਿਲਾਂ ਤਾਂ ਆਪਣੇ ਕੋਲੇ ਕਬੂਤਰ ਟੇਲੇ ਵਾਲੇ ਸੀਗੇ, ਐਵੇਂ ਆਖੀਏ, ਹੁਣ ਵੀ ਹੈਗੇ ਆ।
ਅੱਛਾ, ਬਾਬੇ ਟੇਲੇ ਵਾਲੇ।
ਬਾਬੇ ਟੇਲੇ ਵਾਲੇ।
ਅੱਛਾ।
ਬਾਕੀ ਇੱਕ ਪੁਰਾਣੇ ਕਬੂਤਰ ਸਾਡੇ ਹੁੰਦੇ ਸੀ, ਉਹ ਫਿਰ ਤੈਨੂੰ ਪਤਾ ਹੌਲੀ ਹੌਲੀ ਖਤਮ, ਨਵੇਂ ਤਾਂ ਪਾਉਣੇ ਹੀ ਪੈਂਦੇ ਆ।
ਹਾਂ, ਅੱਛਾ।
ਠੀਕ ਹੈ ਕਿ ਨਹੀਂ? ਹਾਂ। ਹੋਰ ਵੀ ਕਈਆਂ ਭਰਾਵਾਂ ਤੋਂ ਲਿਆਂਦੇ ਆ, ਕੋਈ ਆਪਾਂ ਇੱਕ ਆਪਣਾ ਗੋਪਾ ਰਾਏ ਵਾਲਾ ਪ੍ਰਾਹੁਣਾ ਸਾਡਾ।
ਯਾਨੀ ਕਿ ਚੰਗੇ ਬਣਾਈ ਬੈਠਾ ਤੂੰ।
ਨਹੀਂ, ਬਣੇ ਵਧੀਆ ਬਣੇ ਕਬੂਤਰ ਤਾਂ।
ਮੈਂ ਸੁਣਿਆ ਕਿ ਤੂੰ ਬਾਜ਼ੀਆਂ ਵੀ ਬਹੁਤ ਜਿੱਤਿਆ ਐ ਜੀ।
ਨਹੀਂ, ਬਾਜ਼ੀਆਂ ਐਤਕੀਂ ਤਾਂ ਹਿਸਾਬ ਦੀ ਚ ਰਹੇ, ਐਵੇਂ ਤੈਨੂੰ ਆਖ ਦਈਏ।
ਅੱਛਾ।
ਤੇ ਊਂ ਪਰ ਚਲੋ ਹਿੱਸੇ ਹਿੱਸੇ ਲੈ ਲਈਦੇ ਆ।
ਅੱਛਾ।
ਹਾਂ।
ਕੋਈ ਬਾਜੀ ਦੀ ਸੁਣਾ, ਕੋਈ ਗੱਲਬਾਤ ਵੀ ਜਿੱਥੇ ਤੇਰਾ ਪੂਰਾ ਅੜਫਸ ਹੋਈ ਹੋਵੇ। ਤੇ ਇੱਕ ਤੂੰ ਦੱਸ ਵੀ ਤੂੰ ਕਿਹਦੇ ਕਿਹਦੇ ਨਾਲ ਬਾਜ਼ੀਆਂ ਛੱਡਦਾ ਰਿਹਾ, ਜਿਹੜੇ ਤੇ ਕਿਹੜੇ ਨਾਮਵਰ ਬੰਦਿਆਂ ਦੇ ਨਾਲ ਛੱਡਦਾ ਰਿਹਾ?
ਸਾਰਿਆਂ ਨੇ ਛੱਡੀਆਂ ਮੇਰੇ ਹਿਸਾਬ ਨਾਲ ਤਕਰੀਬਨ।
ਫਿਰ ਵੀ ਮਾੜਾ ਜਿਹਾ।
ਫਿਰ ਵੀ ਆਪਣਾ ਜਿਹੜਾ ਵਧੀਆ ਸਟਾਰ ਬੰਦਾ ਸੀਗਾ ਕਾਕਾ ਨਵਾਂ ਕਿਲ੍ਹਾ।
ਹਾਂ।
ਇਹ ਵੀ ਸਾਡੇ ਇਹਨਾਂ ਦੇ ਕਲੱਬ 'ਚ ਵੀ ਛੱਡਦੇ ਰਹੇ ਅਸੀਂ।
ਨਵੇਂ ਕਿਲ੍ਹੇ ਵਾਲੇ ਦੇ ਵੀ ਚੰਗੇ ਕਬੂਤਰ ਆ।
ਬਹੁਤ ਚੰਗੇ, ਬਹੁਤ ਸਾਰਾ
ਹਾਂ, ਉਹ ਕਿਉਂਕਿ ਬਾਬੇ ਭਾਗ ਕੇ ਆ ਨਾ, ਪੁਰਾਣੇ ਆ।
ਹਾਂ, ਹਾਂ। ਇਹ ਰੋਡੇ ਹੋਰਾਂ ਦੇ, ਹਾਂ, ਸਾਰਿਆਂ ਦੇ ਇਹਨਾਂ ਦੇ, ਹਾਂ।
ਅੱਛਾ, ਰੋਡਾ ਮੇਲਾ ਹੋ ਗਿਆ।
ਮੇਲਾ ਹੋ ਗਿਆ, ਰੋਡਾ ਹੋ ਗਿਆ।
ਹਾਂ, ਤੇ ਸਰਦਾਰ ਜਸਵੀਰ ਸਿੰਘ ਬਾਦਲ।
ਹਾਂ, ਜਸਵੀਰ ਸਿੰਘ ਬਾਦਲ, ਮੋਹਨ ਸਿੰਘ ਬਾਦਲ।
ਹਾਂ, ਇਹਨਾਂ ਨਾਲ ਵੀ ਛੱਡੀਆਂ?
ਨਹੀਂ, ਇਹਨਾਂ ਨਾਲ ਨਹੀਂ ਮੈਂ ਛੱਡੀਆਂ। ਅੱਛਾ। ਮੇਰਾ ਉਦੋਂ ਦੁੱਧ ਦਾ ਕੰਮ ਬਹੁਤ ਸੀ, ਕਬੂਤਰ ਮੇਰੇ ਕੋਲ ਸੀਗੇ।
ਆਹੋ, ਉਦੋਂ ਦੁੱਧ ਦਾ ਤਾਂ ਆਪਾਂ ਇਕੱਠੇ ਹੀ ਕਰਦੇ ਰਹੇ ਹਾਂ।
ਉਦੋਂ ਜ਼ਿਆਦਾ ਸੀ ਥੋੜ੍ਹਾ ਜਿਹਾ ਨਾ। ਅੱਛਾ। ਤੇ ਪਰ ਇਹਨਾਂ ਨਾਲ ਨਹੀਂ ਛੱਡੀਆਂ। ਅੱਛਾ। ਹਾਂ, ਉਹਦੇ ਬਾਅਦ ਤਾਂ ਫਿਰ ਸਾਰੇ ਜਿਵੇਂ ਜਿਵੇਂ ਵੀ ਵਿੱਚ ਛੱਡੀ ਛੱਡੀ ਗਏ।
ਤੇ ਕੋਈ ਇਨਾਮ ਨੂਮ ਵੀ ਜਿੱਤਿਆ ਤੂੰ ਕੋਈ ਇਹਦੇ ਚੋਂ?
ਇਨਾਮ ਨੂਮ ਬਸ ਥੋੜ੍ਹੀ ਕਸਰ ਹੀ ਰਹਿ ਜਾਂਦੀ ਸੀਗੀ ਤੇ ਬਾਕੀ ਕੱਪ ਕੁੱਪ ਜੇ ਤਾਂ ਜਿੱਤੇ ਹੀ ਆ।
ਅੱਛਾ, ਕੱਪ ਕਾਫੀ ਜਿੱਤੇ ਆ।
ਹਾਂ, ਟਰੈਕਟਰ ਤੇ 159 ਕਬੂਤਰ ਸੀਗੇ ਤੇ ਆਪਣਾ ਛੇਵਾਂ ਹਾਰ ਗਿਆ ਸੀਗਾ।
ਅੱਛਾ, ਛੇਵਾਂ ਹਾਰ ਗਿਆ ਸੀ।
ਹਾਂ, ਸਾਰੀ ਦਿਹਾੜੀ ਟਾਈਮ ਨਹੀਂ ਲਾਇਆ ਸੀ।
ਅੱਛਾ, ਮਕੰਦ ਸਿੰਘ, ਤੂੰ ਮੈਨੂੰ ਇਹ ਦੱਸ ਵੀ ਕੋਈ ਉਸਤਾਦ ਵੀ ਕਿਸੇ ਨੂੰ ਧਾਰਿਆ ਕਿ ਕਿਵੇਂ ਆ?
ਨਹੀਂ, ਮੇਰਾ ਉਸਤਾਦ ਤਾਂ ਸੀਗਾ ਫੌਜੀ ਬੀਲੇ ਵਾਲਾ।
ਬੀਲੇ ਵਾਲੇ ਵਾਲਾ ਫੌਜੀ।
ਫੌਜੀ।
ਅੱਛਾ।
ਉਸ ਤੋਂ ਬਾਅਦ ਤੈਨੂੰ ਪਤਾ ਵੀ ਜਵਾਕਾਂ ਨੇ ਆਪਦੀ ਖੇਡ ਖੂਡ ਲੈ ਕੇ ਤੇ ਹੁਣ ਇਹੀ ਉਡਾਉਂਦੇ ਆ। ਠੀਕ ਆ। ਆਪਾਂ ਤਾਂ ਮਾੜਾ ਮੋਟਾ ਜੇ ਕੋਈ ਪੁੱਛਦੇ ਤਾਂ ਦੱਸ ਤਾਂ ਦਈਦਾ, ਜੇ ਅਕਲ ਅੰਦਰ ਆਉਂਦੀ ਹੈ ਤਾਂ ਠੀਕ ਹੈ ਕਿ ਨਹੀਂ? ਅੱਛਾ। ਹੁਣ ਇਹਨਾਂ ਦੀ ਮਿਹਨਤ ਆ, ਇਹੀ ਕਰਦੇ ਮਿਹਨਤ।
ਹੁਣ ਸਮਝ ਲਾ ਵੀ ਜਵਾਕਾਂ ਦਾ ਉਸਤਾਦ ਤੁਸੀਂ ਹੋ ਗਏ।
ਹਾਂ, ਬਸ।
ਵੀ ਉਹ ਬੀਲੇ ਵਾਲਾ ਅਸਲ ਵਿੱਚ ਦੀ ਤਾਂ ਉਸਤਾਦ ਤਾਂ ਉਸਤਾਦ ਹੀ ਹੈ।
ਉਸਤਾਦ ਸੀ ਮੇਰਾ, ਫੌਜੀ ਉਸਤਾਦ।
ਵੀ ਜਿਹੜਾ ਕੋਈ ਕਿਸੇ ਨੇ ਗੁਣ ਦਿੱਤਾ ਹਾਕਮ ਸਿਆਂ।
ਉਹਨੇ ਬਾਦਲ ਨਾਲ ਬਹੁਤ ਜਿੱਤੀਆਂ ਬਾਜ਼ੀਆਂ।
ਬਿਲਕੁਲ, ਬਿਲਕੁਲ, ਜਿਹੜਾ ਗੁਰੂ ਗੁਰੂ ਹੈ ਜੀ।
ਗੁਰੂ ਗੁਰੂ ਆ।
ਬੀਲੇ ਵਾਲੇ ਫੌਜੀ ਨੇ ਬਾਦਲ ਕਨ ਵੀ ਹਰਾਇਆ।
ਅੱਛਾ।
ਹਾਂ।
ਜਸਵੀਰ ਸਿੰਘ ਬਾਦਲ ਨੂੰ ਹਰਾਇਆ ਉਹਨੇ।
ਹਰਾਇਆ ਉਹਨੇ।
ਸਾਡੇ ਪਿੰਡ ਛੱਡੀ ਸੀ ਬਾਜੀ, ਉਦੋਂ ਹਾਰਿਆ।
ਅੱਛਾ।
ਚੇਤ ਸਿੰਘ ਵਾਲੇ।
ਅੱਛਾ, ਅੱਛਾ, ਅੱਛਾ। ਤੇ ਮੈਂ ਤੈਨੂੰ ਉਹੀ ਪੁੱਛਦਾ ਵੀ ਜਿੱਥੇ ਕਿਤੇ ਨਾਮਵਰ ਖਿਡਾਰੀਆਂ ਦੇ ਨਾਲ ਤੇਰੀ ਕੋਈ ਕੁੰਡੀਆਂ ਦੇ ਸਿੰਗ ਫਸੀ ਹੋਵੇ, ਕੋਈ ਯਾਦਦਾਸ਼ਤ, ਕੋਈ ਸੁਣਾ ਗੱਲਬਾਤ। ਆਪਾਂ ਇਸੇ ਕਰਕੇ ਮੈਂ ਆਇਆ ਤੇਰੇ ਕੋਲੇ ਵੀ
ਵੈਸੇ ਤਾਂ ਮੇਰੀ ਗੱਲ ਸੁਣੋ, ਆਪਾਂ ਉਹ ਜੇ ਗੱਪ ਮਾਰਨ ਵਾਲੀ ਗੱਲ ਨਹੀਂ। ਜੇ ਕੋਈ ਆਪਾਂ ਨੂੰ ਸੱਤ ਅੱਠ ਵੀ ਕਹਿ ਦੇਣ ਵੀ ਸਾਂਝੀ ਕਰ ਲੈ ਤੇ ਆਪਾਂ ਨਹੀਂ ਕਿਤੇ ਕਿਹਾ।
ਅੱਛਾ।
ਸੁਣ ਲਾ।
ਹਾਂ।
ਪਰ ਇੱਕ ਵਾਰੀ ਮਾੜਾ ਜਿਹਾ ਫਸਿਆ ਸੀਗਾ ਐਲ। ਅੱਛਾ। ਅਸੀਂ ਵਾਹਵਾ ਬਾਜ਼ੀਆਂ ਹਾਰ ਗਏ ਤੇ ਕੋਈ ਸੀਗਾ ਚੱਲ, ਉਹਦੇ ਨਹੀਂ ਅਸੀਂ ਸਾਂਝੀ ਕੀਤੀ, ਉਹਦੇ ਤਾਂ ਅਸੀਂ ਕਾਕੇ ਦੇ ਨਾਲ ਨਹੀਂ ਕੀਤੀ।
ਕਾਕੇ ਨਵੇਂ ਕਿਲੇ ਵਾਲੇ?
ਹਾਂ, ਕਾਕੇ ਦਾ 2 ਨੰਬਰ ਤੇ ਆਇਆ, ਸਾਡੇ ਪਹਿਲੇ ਤੇ ਆਇਆ। ਅੱਛਾ। ਤੀਜਾ ਕਿ ਤਿੰਨ।
ਕਿੰਨੇ ਕਬੂਤਰ ਉੱਥੇ ਛੁੱਟੇ ਸੀ?
ਉੱਥੇ ਪਤਾ ਨਹੀਂ ਯਾਰ, ਮੈਨੂੰ ਯਾਦ ਨਹੀਂ ਕਰੀ ਕਿੰਨੇ ਸੀਗੇ।
ਚਲੋ, ਕਈ ਵਾਰੀ ਨਹੀਂ ਧਿਆਨ, ਚਲੋ ਉਮਰ ਦੇ ਹਿਸਾਬ ਨਾਲ ਫਿਰ ਮਕੰਦ ਸਾਹਿਬ ਪਤਾ ਹੀ ਨਹੀਂ ਲੱਗਦਾ ਗਾ।
ਮੈਨੂੰ ਯਾਦ ਨਹੀਂ ਸੀਗਾ।
ਹਾਂ।
ਤੇ ਵੈਸੇ
ਭੁਲੇਖਾ ਪੈ ਜਾਂਦਾ ਜੀ।
ਹਾਂ। ਤੇ ਇਹ ਫਿਰ ਜਦੋਂ ਤੂੰ ਛੱਡਦਾ ਸੀ ਕਬੂਤਰ ਇਹ, ਤੇ ਪਾਣੀ ਪੂਣੀ ਜਿਹੜਾ ਤੂੰ ਦਿੰਦਾ ਸੀ, ਇਹ ਕਿੰਨੇ ਟਾਈਮ ਦੇਣਾ ਪੈਂਦਾ ਇਹ ਪਾਣੀ?
ਉਹ ਤਾਂ ਬੀਲੇ ਵਾਲੇ ਫੌਜੀ ਦਾ ਜਿਹੜਾ ਪਾਣੀ ਸੀਗਾ, ਹਾਂ, ਸੱਤਾਂ ਕੁ ਚੀਜ਼ਾਂ ਦਾ ਸੀਗਾ। ਅੱਛਾ। ਉਹ ਤੜਕੇ 4 ਵਜੇ ਦੋਂਦਾ ਹੁੰਦਾ ਸੀਗਾ। ਅੱਛਾ। ਉਹ ਥੋੜ੍ਹਾ ਜਿਹਾ ਮੈਂ ਬਦਲ ਕੇ 2:30 ਵਜੇ ਕਰਤਾ। ਅੱਛਾ। ਵੀ ਉਹਨੂੰ ਚੱਲ ਖਿੱਚ ਖੁੱਚ ਜਾਂਦਾ ਹੀ ਆ, ਰਹਿੰਦਾ ਸੀ ਪਾਣੀ, ਅੱਗੇ ਰਹਿ ਜਾਂਦੇ 4 ਵਜੇ।
ਹਾਂ।
ਉਸ ਨਾਲ ਹੀ ਤਾਂ ਰੱਜੇ ਰੁੱਜੇ ਬਦਾਮਾਂ ਤੇ ਉਹ ਦਿਨ ਚ ਪਾ ਜਾਂਦੇ ਸੀ।
ਤੇ ਮੈਂ ਸੁਣਿਆ ਇੱਕ ਜਵਾਕ ਜੇ ਵਿੱਚ ਕਰਦੇ ਫਿਰਦੇ ਹੁੰਦੇ ਆ ਇੱਥੇ, ਮੇਰਾ ਪੋਤਰਾ ਵੀ ਇੱਕ ਦਿਨ ਕਰਦਾ ਫਿਰਦਾ ਸੀ, "ਬਾਬਾ ਆਲੂ ਬੁਖਾਰਾ ਲਿਆ ਕੇ ਦੇ, ਅਸੀਂ ਕਬੂਤਰਾਂ ਨੂੰ ਦੇਣਾ ਆਲੂ ਬੁਖਾਰਾ।" ਹਾਕਮ ਸਿਆਂ, ਇਹ ਆਲੂ ਬੁਖਾਰੇ ਵਾਲੀ ਯਾਰ ਕੀ ਖੇਡ ਆ, ਦੱਸ ਨਾ ਮਾੜਾ ਜਿਹਾ।
ਆਲੂ ਬੁਖਾਰਾ।
ਆਲੂ ਬੁਖਾਰਾ ਸਾਰੇ ਦੇਈ ਜਾਂਦੇ, ਮੁਲਕ ਹੀ ਦੇਈ ਜਾਂਦਾ ਆਲੂ ਬੁਖਾਰਾ।
ਚੰਗੇ ਚੰਗੇ ਖਿਡਾਰੀ ਦੇਈ ਜਾਂਦੇ ਆ। ਐਵੇਂ ਝੂਠ ਮਾਰਨ ਨੂੰ ਕਿਸੇ ਨੂੰ ਜੋ ਮਰਜ਼ੀ ਮਾਰੀ ਜਾਵੇ।
ਸਾਰਾ ਮੁਲਕ ਹੀ ਦਿੰਦਾ।
ਇਹ ਲੱਗਦਾ ਲੁਗਦਾ ਕਿਵੇਂ ਆ ਕੋਈ ਮਾੜਾ ਮੋਟਾ ਇਹਦੇ ਬਾਰੇ ਕੋਈ?
ਬਸ ਆਪਦੇ ਹਿਸਾਬ ਨਾਲ ਜਿੱਥੇ ਕੋਈ ਟਾਈਮ ਕਿਸੇ ਦਾ ਬੰਨ੍ਹਿਆ।
ਹੁਣ ਕੋਈ ਕਹੀ ਜਾਂਦਾ ਆਲੂ ਬੁਖਾਰਾ ਕੈਨੇਡਾ ਵਾਲਾ ਚੰਗਾ, ਕੋਈ ਕਹੀ ਜਾਂਦਾ ਇੱਥੋਂ ਵਾਲਾ ਚੰਗਾ, ਕੋਈ ਮਕੰਦ ਸਿਆਂ ਕੋਈ ਪਤਾ ਹੀ ਨਹੀਂ ਲੱਗਦਾ ਯਾਰ।
ਰਸ ਆਏ ਦਾ।
ਰਸ ਆਏ ਦੀ ਗੱਲ ਹੈ। ਹੁਣ ਤਾਂ ਯਾਰ ਸਮਝ ਹੀ ਨਹੀਂ ਆਉਂਦੀ ਵੀ ਲੋਕ ਨਾ ਕੋਈ।
ਸਾਡੇ ਕੋਲ ਵੀ ਆਲੂ ਬੁਖਾਰਾ ਮਾੜਾ ਆ ਗਿਆ ਸੀਗਾ। ਅੱਛਾ। ਐਤਕੀਂ ਸੀਜ਼ਨ ਦੇ ਵਿੱਚ, ਤੇ ਫਿਰ ਅਸੀਂ ਤਾਂ ਮੌੜਾਂ ਵਾਲੇ ਰਾਣੇ ਤੋਂ ਲਿਆਂਦਾ। ਅੱਛਾ। ਉਹਨੇ ਚੱਲ ਸਾਨੂੰ ਤਾਂ 8-10 ਪੀਸ ਦੇ ਤੇ ਸੀਗੇ।
ਬਾਹਰਲੇ?
ਚੱਲ, ਹਾਂ, ਪਤਾ ਨਹੀਂ ਬਾਹਰੋਂ ਸੀਗਾ ਕਿਵੇਂ, ਆਪਾਂ ਨਹੀਂ ਉਹਨੂੰ ਪੁੱਛਿਆ ਵੀ ਕਿੱਥੋਂ ਆਇਆ। ਅੱਛਾ। ਬਸ ਅਸੀਂ ਗਏ, ਅਸੀਂ ਫੋਨ ਕਰ ਲਿਆ ਪਹਿਲਾਂ ਵੀ, ਉਹ ਕਹਿੰਦਾ ਚੱਲ ਆ ਜਾਓ, ਕੋਈ ਨਹੀਂ। ਅੱਛਾ। ਇਹ ਬਾਜੀ ਤੇ ਗੱਲ ਹੋ ਗਈ ਸੀ ਕਿ ਅਸੀਂ ਆਵਾਂਗੇ ਯਾਰ, ਉਹ ਕਹਿੰਦਾ ਚੱਲ ਕੋਈ ਨਹੀਂ, ਵਰਤ ਕੇ ਵੇਖ ਲੈ।
ਠੀਕ ਹੈ।
ਤੇ ਉਹ ਉਹਦੇ ਨਾਲ ਚਲੋ ਇਸੇ ਉਸੇ ਮਿਲ ਉਹ ਵਧੀਆ, ਵਧੀਆ ਰਿਹਾ।
ਕਿਵੇਂ ਰਿਹਾ ਰਿਜ਼ਲਟ? ਚੰਗਾ ਰਿਹਾ?
ਚੰਗਾ ਸੀ।
ਤੇ ਉਹ ਕਿੰਨੇ ਕੁ ਵਜੇ ਇਹ ਭਿਉਂਦੇ ਭੂੰਦੇ ਕਿਵੇਂ ਆ ਇਹ?
ਚੱਲ ਜਵਾਬ ਨਹੀਂ ਦਿੰਦਾ ਆਪਾਂ ਨੂੰ ਕਿਸੇ। ਉਹ ਗਲਾਸ 'ਚ ਹੀ ਭਿਉਣਾ।
ਅੱਛਾ।
ਭਿਆ ਕੇ ਉੱਤੋਂ ਬਸ।
ਤੇ ਕਿੰਨੇ ਕੁ ਵਜੇ ਲਾਉਂਦੇ ਲੂੰਦੇ ਇਹਦਾ ਆਲੂ ਬੁਖਾਰੇ ਦਾ?
ਇਹ
ਤੇ ਮੋਰ ਵੀ ਦੱਸੀ ਜਾਂਦਾ ਸੀ ਇੰਟਰਵਿਊ ਚ ਆਲੂ ਬੁਖਾਰੇ ਬਾਰੇ ਤਾਂ।
ਹਾਂ, ਹਾਂ, ਮੋਰ ਹੋਰੀਂ ਤਾਂ ਫਿਰ ਤੈਨੂੰ ਪਤਾ ਸਟਾਰ ਬੰਦੇ ਆ।
ਹਾਂ, ਉਹ ਫਿਰ ਤੈਨੂੰ ਪਤਾ ਵੀ ਮੋਰ ਮੋਰ ਹੀ ਹੈ।
ਹਾਂ।
ਬਾਕੀ ਉਹਨੇ ਥੋੜ੍ਹੇ ਚਿਰ ਚ ਹੀ
ਚਲੋ ਇਹਨਾਂ ਵੀ ਜਿਹੜੇ ਚਲੋ ਸਟਾਰ ਬੰਦੇ ਆ, ਉਹਨਾਂ ਦੀ ਚਲ ਖੇਡ ਚ ਲੈ ਜਾਂਦੇ ਆ। ਹਾਂ। ਚਲੋ ਆਪਣੇ ਐਵੇਂ ਆਖੀਏ ਵੀ ਜਾਨਵਰ ਵਧੀਆ ਬਣੇ ਆ, ਹਾਂ। ਤੇ ਆਪਣੇ ਜਾਨਵਰਾਂ 'ਚ ਵੀ ਕਈ ਵਾਰੀ ਚੱਲ ਉੱਡ ਜਾਂਦੇ ਕਈ ਵਾਰੀ।
ਪਤਾ ਗੱਲ ਮਕੰਦ ਸਿਆਂ, ਚੱਕਰ ਪਤਾ ਗੱਲ ਕੀ ਹੈ, ਕਈ ਵਾਰੀ ਛੱਡਣ 'ਚ ਗਲਤੀਆਂ ਹੋ ਬੰਦਾ ਜੇ ਕੋਈ ਕਹਵੇ ਨਾ, ਪਰ
ਪੁੱਠੇ ਸਿੱਧੇ ਉੱਡ ਜਾਂਦੇ। ਗਲਤੀਆਂ ਹੋ ਜਾਂਦੀਆਂ। ਬਹੁਤ ਵੱਡੇ ਵੱਡੇ ਖਿਡਾਰੀਆਂ ਤੋਂ ਗਲਤੀਆਂ ਹੋ ਜਾਂਦੀਆਂ, ਕਈ ਵਾਰੀ ਮੌਸਮ ਹੀ ਗਲਤ ਕਰ ਦਿੰਦਾ। ਹਾਂ। ਤੈਨੂੰ ਮੈਂ ਚੇਤ ਸਿੰਘ ਵਾਲੇ ਦੀ ਗੱਲ ਦੱਸਦਾ, ਮੈਂ ਇਸੇ ਦੇ ਹਾਕਮ ਦੇ ਪਿੰਡ ਛੱਡੀ। ਅੱਛਾ। ਜਿੱਦੇ ਸਾਂਭਣੀ ਸੀ ਨਾ, ਤੇ ਵਿਹੜੇ 'ਚ ਖੜਿਆ ਨਹੀਂ ਜਾਂਦਾ ਸੀਗਾ। ਇੰਨੀ ਗਰਮੀ ਸੀਗੀ।
45-46 ਡਿਗਰੀ ਹੋ।
ਮੈਂ ਨਾ ਵਿਹੜੇ 'ਚ ਨਹੀਂ ਖੜਿਆ ਜਾਂਦਾ ਸੀ, ਕਬੂਤਰ ਫਿਰਦੇ ਸੀ ਉੱਤੇ ਵੀ ਵੇਖਣ ਵਾਸਤੇ ਖੜਿਆ ਨਹੀਂ ਜਾਂਦਾ ਸੀ। ਅੱਛਾ। ਚਲੋ ਉੱਥੇ ਹੀ ਸਾਂਭਣੀ ਸੀਗੀ। ਹਾਂ। ਉਹ ਹਿਸਾਬ ਨਾਲ ਹੀ।
ਹਾਂਜੀ, ਹਾਂਜੀ।
ਜਦੋਂ ਸਾਂਭ ਲਈ ਤੇ ਤੜਕੇ ਨੂੰ ਨ੍ਹੇਰ ਚੱਲ ਪਿਆ। ਅੱਛਾ। ਨ੍ਹੇਰ ਚੱਲ ਪਿਆ ਤੇ ਤਿੰਨ ਵਾਰੀ ਫੜ ਕੇ ਜਾਲੀ ਚੋਂ ਤਿੰਨ ਵਾਰੀ ਛੱਡੀ ਵੀ ਨਹੀਂ ਲਿਜਾਂਦੇ।
ਅੱਛਾ, ਮਨ
ਨਾ, ਹਾਂ, ਮਨ ਨਹੀਂ ਖੜਿਆ ਗਾ। ਹਾਂ। ਵੀ ਜਿੱਥੇ ਸਾਂਭੀ ਇੱਥੇ ਉੱਡਣੀ ਨਹੀਂ ਅੱਜ। ਅੱਛਾ। ਉਹ ਕੀ ਹੋਇਆ ਜੀ, ਤੇ ਬਲੌਰ ਮੈਨੂੰ ਨਿੱਕਾ ਜਿਹਾ ਸੀਗਾ, ਮੈਨੂੰ ਕਹਿੰਦਾ ਕੁਛ ਨਹੀਂ ਹੁੰਦਾ, ਚੱਲੀਏ ਤਾਂ ਸਹੀ, ਹਾਹ ਦਾ ਪਿੰਡ ਖੜ੍ਹਾ। ਹਾਂ। ਜੇ ਨਾ ਹੋਇਆ ਤਾਂ ਨਾ ਛੱਡਾਂਗੇ। ਅੱਛਾ। ਜਦੋਂ ਮੈਂ ਅਗਾਂਹ ਗਿਆ ਤੇ ਬਾਈ ਜਗਨੰਦਨ ਹੋਰੀਂ ਵੱਡੇ ਵੱਡੇ ਖਿਡਾਰੀ ਤੇ ਆ ਗਏ, ਉਹ ਖੜ੍ਹੇ ਭਾਈ।
ਵੱਡੇ ਵੱਡੇ ਅੱਛਾ।
ਮੈਂ ਕਿਹਾ ਯਾਰ ਜਦੋਂ ਇਹਨਾਂ ਦਾ ਗੁਆਚਣਗੇ ਤਾਂ ਆਪਾਂ ਵੀ ਗੁਆਚ, ਕਿੱਡੀ ਗੱਲ ਆ। ਹਾਂ। ਜਿੰਨੇ ਤੋਂ ਸਾਂਭੀ ਸੀ ਨਾ, ਉਹ 10 ਵਜੇ ਤੱਕ ਨਹੀਂ ਉੱਡ ਸਕਦੀ ਸੀ।
ਅੱਛਾ।
7 ਹੀ ਵਜਾਏ।
ਕਮਾਲ ਦੀ ਗੱਲ ਆ ਯਾਰ।
ਇਹ ਤਾਂ ਇਹਨਾਂ ਦਾ ਕੀ ਭੇਤ, ਇਹਨਾਂ ਦਾ ਭੇਤ ਕੀ ਆ ਵੈਸੇ?
ਯਾਰ ਇਹ ਤਾਂ ਹੈ ਹੀ ਮੁੱਠ ਖੰਭਾ।
ਨਾਲੇ ਹਨੇਰੀ ਜਿਹੜੇ ਬੰਦਿਆਂ ਨੇ ਛੱਡੀ ਆ ਨਾ, ਸੁਣਨਗੇ ਵੀ ਕਿੰਨੀ ਹਨੇਰੀ ਸਾਰੀ ਦਿਹਾੜੀ ਵਗੀ ਆ।
ਕਿੰਨੇ ਕਬੂਤਰ ਕਿੰਨੇ ਸੀ ਉੱਥੇ?
ਕਬੂਤਰ ਉੱਥੇ ਮਤਲਬ 44 ਸੀਗੇ, 40 ਸੀ, ਇੰਨੇ ਕੁ ਸੀਗੇ ਬਸ।
ਤੇ ਫਿਰ ਕੱਲੀ ਜਿੱਤੀ?
ਨਾ, ਨਾ। ਹਾਂ। ਤਿੰਨਾਂ ਚਾਰਾਂ ਨੇ ਹਿੱਸਾ ਦੂਜਾ ਟਾਈਮ ਕੀਤਾ।
ਨਾਲੇ ਤੇਰਾ ਪਿੰਡ ਵੀ ਗੁਆਂਢ ਆ ਨਾ ਉੱਥੋਂ।
ਹਾਂ, ਮੇਰਾ ਕਿਤੇ ਘੱਟ ਹੀ ਐਤਕੀਂ ਕਬੂਤਰੀ ਆ ਗਈ ਸੀਗੀ ਤੇ ਨਹੀਂ ਕਬੂਤਰ ਆਉਂਦਾ ਨਹੀਂ ਮੇਰਾ ਇੱਥੋਂ।
ਹਾਂ, ਤੇਰਾ ਤਾਂ ਸਮਝ ਲਾ ਪਿੰਡ।
ਮਿੱਡੂ ਮਾਲੋਂ ਕੱਪ ਜਿੱਤਿਆ, ਮਿੱਡੂ ਮਾਲੋਂ ਨਹੀਂ ਆਇਆ ਮੇਰਾ ਕਬੂਤਰ ਜਮਾਂ, ਨਾਲੇ ਨਾਲ ਹੀ ਟਾਵਰ ਦੇ।
ਤਾਂ ਚੜ੍ਹ ਗਿਆ ਤਾਂ ਕਬੂਤਰ ਹਾਕਮ ਸਿੰਘ ਸਮਝ ਲਾ
ਨੇੜੇ ਨੇੜੇ ਪਿੰਡ ਦੀ ਤੇ ਜੀ।
10 ਪਿੰਡ ਥੱਲੇ ਕਬੂਤਰ ਦੇ ਆ ਜਾਂਦੇ ਆ।
ਜੀ, ਬਿਲਕੁਲ।
ਨਹੀਂ ਪਤਾ ਲੱਗਦਾ।
ਮਿੱਡੂਵਾਲ ਕਿੱਡਾ ਕੁ ਪਿੰਡ ਆ ਸਾਡਾ?
ਮਿੱਡੂਵਾਲ, ਮਿੱਡੂਵਾਲ ਵੀ ਇੱਥੇ ਆਇਆ।
ਮਿੱਡੂਵਾਲ ਵੀ ਬਿਲਕੁਲ ਛੋਟਾ ਜੀ।
ਹਾਂ, ਉਹ ਲੱਖਾ ਜਿਹੜਾ
ਐਤਕੀਂ ਛੱਡਿਆ ਇਹਨਾਂ ਨੇ ਐਂਟਰੀ ਚ, ਐਤਕੀਂ ਆ ਗਿਆ ਸੀ। ਅੱਛਾ। ਐਤਕੀਂ ਆ ਗਿਆ ਸੀ।
ਜਾਨਵਰ ਦਾ ਕਦੇ ਨਹੀਂ ਪਤਾ ਲੱਗਦਾ ਗਾ ਕਿਤੇ।
ਪਰ ਜਿਨ੍ਹਾਂ ਨੇ ਖੜਨਾ, ਜਦੋਂ ਦੇਣਾ ਹੋਵੇ ਕਰਮਾਂ
ਤੇ ਐਤਕੀਂ ਫਿਰ ਐਂਟਰੀਆਂ ਉਂਟਰੀਆਂ ਭਰੀਆਂ ਫੁੱਲ?
ਹਾਂ, ਭਰੀਆਂ, ਕਾਕੇ ਕੇ ਵਾਲੀਆਂ ਭਰੀਆਂ ਤੇ ਬਿੰਦਰ ਕੇ ਵਾਲੀਆਂ, ਉਹ ਆਪਣੀ ਭਰਿਆ ਵਰਗੀ, ਉਹ ਕਹਿੰਦਾ ਵੀ ਕੋਈ ਨਹੀਂ ਫੜਾਂਗੇ।
ਪਰ ਥੋੜ੍ਹੇ ਜਿਹੇ ਨਾ ਕਾਨੂੰਨ ਸਖਤ ਕਰਨੇ ਚਾਹੀਦੇ ਇਹਨਾਂ ਨੂੰ।
ਸਖਤ ਤਾਂ ਮੈਂ ਤਾਂ ਆਹੀ ਕਹਿਣਾ ਵੀ ਯਾਰ, ਇੱਕ ਤਾਂ ਲੜੋ ਭਿੜੋ ਨਾ ਕਿਸੇ ਨਾਲ। ਹਾਂ। ਇੱਕ ਜੇ ਫਿਰਦਾ ਤਾਂ ਫਿਰਦਾ, ਜੇ ਬਹਿ ਗਿਆ ਤਾਂ ਉਹਨੂੰ ਕਹੋ ਵੀ ਬਹਿ ਗਿਆ।
ਬਹਿ ਗਿਆ। ਇੱਕ ਫੜਨ ਫੜਾਈ ਵਾਲੇ ਬਹੁਤ ਕੰਮ ਖਰਾਬ ਕਰਦੇ ਆ।
ਮੈਂ ਢਿਲਵੀਂ ਛੱਡੇ ਦੋ ਕਬੂਤਰ। ਹਾਂ। ਦੋ ਛੱਡੇ ਤੇ ਰੋਮਨ ਕਾਪੀ ਤੇ ਸੀਗਾ ਤੇ ਮੰਨੀ ਕਾਪੀ ਤੇ ਸੀਗਾ।
ਰੋਮਨ ਵੀ ਚੰਗਾ ਬੰਦਾ।
ਹਾਂ, ਮੰਨੀ ਕਾਪੀ ਤੇ ਸੀਗਾ ਕਾਂਸ ਵਾਲੇ ਵਾਲਾ। ਇਹ ਵਿੱਚ ਲਿਖੀ ਬੈਠੇ ਮੇਰੇ ਕਬੂਤਰ ਤੇ ਮੈਨੂੰ ਪਿੱਛੋਂ ਫੋਨ ਆ।